ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਲੈਰੋ ਕੈਂਪਰ ਦਿਖਾਉਣੀ ਹੈ, ਸੇਲ ਆ। ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੀ ਬਾਈ ਆਪਣਾ।
ਪਿੰਡ ਟੱਲੇਵਾਲ ਜੀ।
ਪਿੰਡ ਟੱਲੇਵਾਲ, ਨਾਮ ਕੀ ਆਪਣਾ?
ਕਾਲਾ ਸਿੰਘ।
ਠੀਕ ਹੈ, ਜ਼ਿਲ੍ਹਾ ਪੈ ਗਿਆ ਬਰਨਾਲਾ।
ਬਰਨਾਲਾ।
ਤੇ ਮੋਬਾਈਲ ਨੰਬਰ ਬੋਲੀ ਆਪਣਾ।
98768।
98768।
14646।
14646।
ਹਾਂਜੀ।
ਜਿਹੜੀ ਆਪਾਂ ਇਧਰ ਬਲੈਰੋ ਗੱਡੀ ਦੇਖੀ ਜਾਂਦੇ, ਕਿਹੜਾ ਮਾਡਲ ਆ ਇਹ?
DI simple ਹੈ।
DA simple ਤੇ ਮਾਡਲ ਕਿਹੜਾ ਹੈਗਾ? 15 2015 ਮਾਡਲ।
15 ਮਾਡਲ। 15 ਮਾਡਲ।
ਤੇ ਕਿਵੇਂ ਨਾ ਖੜੀ ਹੈ ਕਾਪੀ ਹੁਣ ਇਹ?
ਪਹਿਲੇ ਨਾ ਜੀ।
ਪਹਿਲੇ ਨਾ ਆਪਣੀ ਨਵੀਂ ਕਢਾਈ ਵੀ ਸੀ?
ਨਵੀਂ ਕਢਾਈ ਹੈ।
ਤੇ ਲੋਨ ਲੱਪਾ ਕਲੀਅਰ ਆ ਜਮਾ?
ਕਲੀਅਰ ਹੈ ਜਮਾਂ।
ਠੀਕ ਹੈ, ਤੇ ਲਗਭਗ ਚੱਲੀ ਵੀ ਕਿੰਨੀ ਕੁ ਹੈ ਇਹ?
ਇਹ 4 ਕੁ ਲੱਖ ਚ।
4 ਲੱਖ ਚੱਲੀ ਵੀ। ਇੰਜਨ ਗੇਅਰ ਵਾਲੀ ਓਕੇ ਆ ਜਮਾ?
ਓਕੇ ਜਮਾ।
ਠੀਕ ਹੈ, ਤੇ ਟਾਇਰ ਵਗੈਰਾ ਕੰਡੀਸ਼ਨ ਆਪਾਂ ਦਿਖਾ ਦਈਏ ਹਨਾ?
ਹਾਂਜੀ।
ਸਟਿਪਨੀ ਵਗੈਰਾ ਹੈਗੀ ਆ ਨਾਲ?
ਹਾਂਜੀ ਹਾਂਜੀ ਸਰ।
ਤੇ ਅੱਜ ਦੀ ਘੜੀ ਮੰਨ ਕੇ ਚੱਲ ਵੀ ਹੁਣ ਪਸ਼ੂਆਂ ਦੇ ਕੰਮ ਤੇ ਚੱਲਦੀ ਹੈ ਇਹ, ਓਕੇ ਆ ਚਾਰੇ ਪਾਸਿਓਂ?
ਹਾਂ, ਚਾਰ ਚੁਫੇਰੇ ਓਕੇ ਆ।
ਤੇ ਪਰਮਿਟ ਵਗੈਰਾ ਇਹਦਾ ਮੰਨ ਲਾ ਕਾਗਜ਼ ਪੱਤਰ?
ਸਾਰੇ ਓਕੇ ਜੀ, ਪੇਪਰ ਸਾਰੇ ਕਲੀਅਰ।
ਠੀਕ ਹੈ, ਸੋ ਵੀਰੋ ਪੇਪਰ ਵਗੈਰਾ ਪੂਰਾ ਓਕੇ ਹੈਗਾ। ਤੇ ਬਾਕੀ ਟਾਇਰ ਵਗੈਰਾ ਦੇਖੋ, ਵੀਰ ਦੀ ਖੁਦ ਹੀ ਨਵੀਂ ਕਢਾਈ ਵੀ ਆ ਤੇ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਹੈਗੀ ਆ। ਟਾਇਰ ਵਗੈਰਾ ਦੇਖ ਸਕਦੇ ਹੋ, ਚਾਰੇ ਟਾਇਰ ਵਗੈਰਾ ਓਕੇ। ਤੇ ਬਾਡੀ ਵਗੈਰਾ ਦੇ ਵਿੱਚੋਂ ਹਾਲਤ ਦਿਖਾ ਦਈਏ ਆਪਾਂ, ਤੇ ਵਿੱਚੋਂ ਹਾਲਤ ਵਗੈਰਾ ਵੀ ਪੂਰੀ ਓਕੇ ਜਮਾ ਹਨਾ। ਤੇ ਕਾਗਜ਼ ਪੱਤਰ ਕਾਪੀ ਫਿਰ ਕਿਹੜੀ, ਟੋਕ ਵਾਲੀ ਆ ਕਿ ਦੂਜੀ ਆ ਪੁਰਾਣੀ?
ਟੋਕ ਵਾਲੀ ਆ, ਨਵੀਂ ਆ।
ਅੱਛਾ, ਟੋਕ ਵਾਲੀ ਕਾਪੀ ਆ। ਸੋ ਵੀਰੋ ਕਾਪੀ ਆਪਾਂ ਵੀਡੀਓ ਦੇ ਵਿੱਚ ਹੀ ਦਿਖਾ ਦਿੰਨੇ ਆ। PB 19H 9330 ਹੈਗਾ ਗੱਡੀ ਦਾ ਨੰਬਰ ਤੇ ਸੁਰਿੰਦਰ ਸਿੰਘ ਸਨ of Jagjit Singh Tallewal, ਇਹ ਤੁਹਾਡੇ ਨਾਮ ਆ ਕਾਪੀ ਜਮਾ ਹਨਾ?
ਹਾਂਜੀ।
ਠੀਕ ਹੈ, ਆ ਫੜ ਲਈ ਕਾਪੀ। ਤੇ ਬਾਕੀ ਹੈਗੀ ਨੰਬਰ PB Punjab number ਜਮਾ ਬਾਈ ਦੇ ਪ੍ਰਾਈਜ਼ ਨਾਲ ਨਾਂ ਕਢਾਈ ਵੀ ਹੈ। ਤੇ ਆ ਬੋਨਟ ਚੱਕੀ ਇਹਦਾ। ਸੋ ਵੀਰੋ ਇੰਜਨ ਵਗੈਰਾ ਦੀ ਕੰਡੀਸ਼ਨ ਦੇਖ ਸਕਦੇ ਹੋ, ਵਿੱਚੋਂ ਬੈਟਰੀ ਵਗੈਰਾ ਅਕਸਾਈਡ ਦੀ ਮੇਰੇ ਹਿਸਾਬ ਨਾਲ ਬੈਟਰੀ ਲੱਗੀ ਹੋਈ ਇਹਦੇ।
ਹਾਂਜੀ।
ਤੇ ਚਾਰੇ ਪਾਸੋਂ ਕੋਈ ਲੀਕਿੰਗ ਸੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ?
ਕਿਸੇ ਕਿਸੇ ਗੱਲੋਂ ਵੀ ਕੋਈ ਪ੍ਰੋਬਲਮ ਨਹੀਂ।
ਠੀਕ ਹੈ, ਤੇ ਮੁੱਲ ਵਾੜੀ ਫਿਰ ਇਹਦਾ ਕੀ ਕਰਨਾ ਹੈਗਾ?
ਮੁੱਲ ਵਾੜੀ 4.5 ਲੱਖ ਰੁਪਏ ਮੰਗਦੇ।
4.5 ਲੱਖ ਰੁਪਇਆ ਡਿਮਾਂਡ, ਮੌਕੇ ਤੇ ਮਾਣ ਤਾਣ ਹੋ ਜਾਊਗਾ।
ਬਸ 4.30 ਦੀ ਦੇ ਦਾਂਗੇ ਯਾਰ ਵੱਧ।
ਸੋ 4,30,000 ਦੀ ਵੀਰ ਕਹਿੰਦਾ ਦੇ ਦਾਂਗੇ, ਬਾਕੀ ਮੌਕੇ ਤੇ ਆ। ਤੇ ਬਾਕੀ ਥੱਲੋਂ ਆਪਾਂ ਹਾਲਤ ਵਗੈਰਾ ਦਿਖਾ ਦਈਏ ਇਹਦੀ। ਸੋ ਦੇਖ ਸਕਦੇ ਥੱਲੋਂ ਟੈਂਕੀ ਵਗੈਰਾ ਬਿਲਕੁਲ ਥੱਲੇ ਰੰਗ ਵਗੈਰਾ ਨਵਾਂ ਵੱਜਿਆ ਵਾ। ਤੇ ਵਿੱਚੋਂ ਇਹਦੀ ਬਾਡੀ ਦੀ ਕੰਡੀਸ਼ਨ ਦੇਖ ਸਕਦੇ ਹੋ, ਪੂਰੀ ਸਾਫ ਸੁਥਰੀ, ਕਿਸੇ ਪਾਸੋਂ ਖਰੀ ਭਰੀ ਨਹੀਂ। ਤੇ ਨੰਬਰ ਬੋਲ ਜੀ ਦੁਬਾਰੇ ਆਪਣਾ।
98768 14606।
ਪਹਿਲੇ ਨਾਮ ਨਾਮ ਨਿਕਲੀ ਵਾ ਨਵੀਂ ਆਪਣੇ ਹਨਾ?
ਪਹਿਲੇ ਨਾਮ ਆਪਣੇ।
ਠੀਕ ਹੈ, ਸੋ ਬਲੈਰੋ ਗੱਡੀ ਹੈ, ਫੋਰ ਸੇਲ ਹੈ, ਕਿਸੇ ਵੀਰ ਦੇ ਪਸੰਦ।
DI simple ਆ।
DI simple. So video ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਹਾਂ ਕਿਸੇ।
15 ਮਾਡਲ।